Welcome to Recent Times, ਮੈਂ ਮਾਮੂਨ ਰਸ਼ੀਦ। ਅੱਜ ਇੱਕ ਮੁੱਦੇ ਨੂੰ ਲੈ ਕੇ, ਇੱਕ ਬਹੁਤ ਹੀ ਸੈਂਸਿਟਿਵ ਮੁੱਦਾ, ਉਸ ਮੁੱਦੇ ਨੂੰ ਲੈ ਕੇ ਉਹਦੇ ਤੇ ਡਿਸਕਸ਼ਨ ਵਾਸਤੇ ਅੱਜ ਤੁਹਾਡੇ ਰੂਬਰੂ ਹੋ ਰਹੇ ਹਾਂ। ਮੇਰੇ ਨਾਲ ਅ, ਸ਼੍ਰੋਮਣੀ ਅਕਾਲੀ ਦਲ ਤੋਂ ਸ਼ਫੀਕ ਚੌਹਾਨ ਸਾਹਿਬ ਔਰ ਕਾਂਗਰਸ ਤੋਂ ਮਹਿਮੂਦ ਰਾਣਾ ਜੀ ਔਰ ਸੀਪੀਆਈਐਮ ਤੋਂ ਕਾਮਰੇਡ ਸਾਹਿਬ ਔਰ ਮੇਰੇ ਨਾਲ ਅ, ਫਾਰੂਕ ਸਾਹਿਬ ਜੋ ਹੈ shiromani akali dalamritsar ਤੋਂ ਇਸ ਟਾਈਮ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਹੈ। ਗੱਲ ਜਿਸ ਮੁੱਦੇ ਤੇ ਕਰਨੀ ਹੈ ਉਹ ਮੁੱਦਾ ਹੈ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ, ਮੀਡੀਆ ਦੇ ਵਿੱਚ ਆ ਚੁੱਕਿਆ ਹੈ ਕਿ ਆਮ ਆਦਮੀ ਦੇ ਇੱਕ ਐਮਐਲਏ ਨੂੰ ਦੋਸ਼ੀ ਕਰਾਰ ਦੇ ਕੇ malerkotla ਦੀ ਅਦਾਲਤ ਵੱਲੋਂ ਜੇਲ੍ਹ ਭੇਜ ਦਿੱਤਾ ਗਿਆ ਹੈ ਔਰ ਉਹਦੇ ਉੱਪਰ ਜੋ ਦੋਸ਼ ਤੈਅ ਹੋਏ ਹਨ ਉਹ ਦੋਸ਼ ਤੈਅ ਹਨ ਬੇਅਦਬੀ ਦੇ। ਬੇਅਦਬੀ ਕਿਸ ਚੀਜ਼ ਦੀ ਹੈ? ਕੁਰਾਨੇ ਪਾਕ ਦੀ। ਕੁਰਾਨੇ ਪਾਕ ਦੀ ਬੇਅਦਬੀ ਦੇ ਦੋਸ਼ਾਂ ਦੇ ਤਹਿਤ ਉਸ ਐਮਐਲਏ ਨੂੰ ਇਹ ਦੋ ਸਾਲ ਦੀ ਸਜ਼ਾ ਲਾ ਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਔਰ ਆਪਣੇ ਨਾਲ ਸ਼ਫੀਕ ਚੌਹਾਨ ਸਾਹਿਬ ਨੂੰ, ਸ਼ਫੀਕ ਚੌਹਾਨ ਸਾਹਿਬ ਡੇ ਵਨ ਤੋਂ ਜਦੋਂ ਇਹ ਬੇਅਦਬੀ ਹੋਈ ਸਾਰੇ ਮੈਟਰ ਨੂੰ ਜਾਣਦੇ ਨੇ, ਆਪਾਂ ਇਹਨਾਂ ਤੋਂ ਵੀ ਜਾਣਾਂਗੇ ਔਰ ਆਪਾਂ ਜਾਣਾਂਗੇ ਕਿ ਦੂਸਰੀਆਂ ਪਾਰਟੀਆਂ, ਜਿਸ ਤਰ੍ਹਾਂ ਮੈਂ ਇੰਟਰੋਡਿਊਸ ਕਰਵਾਏ ਨੇ, ਇੱਥੇ ਚਾਰ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ। ਇਹਨਾਂ ਚਾਰ ਪਾਰਟੀਆਂ ਦੇ ਨੁਮਾਇੰਦੇ, ਖਾਸ ਤੌਰ ਤੇ ਮੁਸਲਿਮ ਨੁਮਾਇੰਦੇ ਨੇ, ਉਹਨਾਂ ਦੀ ਕੀ ਫੀਲਿੰਗ ਹੈ ਇਸ ਮੁੱਦੇ ਨੂੰ ਲੈ ਕੇ, ਇਹ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਸ਼ਫੀਕ ਚੌਹਾਨ ਸਾਹਿਬ ਦੇ ਕੋਲ, ਜੋ ਇਸ ਮੈਟਰ ਨੂੰ ਚੰਗੀ ਤਰ੍ਹਾਂ ਜਾਣਦੇ ਆ। ਆਓ ਚਾਹਾਂਗੇ ਕਿ ਸ਼ਫੀਕ ਚੌਹਾਨ ਸਾਹਿਬ ਇਸ ਮੈਟਰ ਦੇ ਉੱਪਰ ਰੋਸ਼ਨੀ ਪਾਉਣ ਔਰ ਆਪਣੀ ਫੀਲਿੰਗ ਵੀ ਦੱਸਣ। ਸ਼ਫੀਕ ਸਾਹਿਬ।
ਪਹਿਲਾਂ ਤਾਂ ਮੈਂ ਮਾਮੂ ਸਾਹਿਬ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਇੱਥੇ ਸਾਨੂੰ ਸਾਰਿਆਂ ਨੂੰ ਬੁਲਾ ਕੇ ਆਪਣੇ ਸਟੂਡੀਓ ਵਿੱਚ ਸਾਨੂੰ ਜਿਹੜੀ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ। ਇਹ ਜਿਹੜੀ ਬੇਅਦਬੀ ਸੀ ਜੁਲਾਈ ਦੋ ਹਜ਼ਾਰ ਸੋਲਾਂ ਦੇ ਵਿੱਚ ਰਮਜ਼ਾਨ ਸ਼ਰੀਫ ਦੇ ਪਵਿੱਤਰ ਮਹੀਨੇ ਦੇ ਅੰਦਰ ਇਹ ਬੇਅਦਬੀ ਕਰਵਾਈ ਗਈ ਸੀ।
ਜੀ,
ਜਿਹੜੀ ਇਹ ਬੇਅਦਬੀ, ਇਹਦੇ ਵਿੱਚ ਮੇਰੇ ਇੱਕ ਸਾਥੀ ਮੁਨਸ਼ੀ ਮੁਹੰਮਦ ਅਸ਼ਰਫ ਸਾਹਿਬ ਤੇ ਮੈਂ, ਅਸੀਂ ਦੋਨੋਂ ਇਸ ਕੇਸ ਦੇ ਮੁੱਖ ਗਵਾਹ ਔਰ ਕੰਪਲੇਨੈਂਟ ਵੀ ਅਸੀਂ ਵੀ ਹਾਂ ਇਸ ਕੇਸ ਦੇ ਵਿੱਚ। ਅਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਸ ਕੇਸ ਦੀ ਪੈਰਵਾਈ ਕਰਦੇ ਆ ਰਹੇ ਹਾਂ, ਤਰੀਕਾਂ ਵੀ ਭੁਗਤੀਆਂ, ਬਹੁਤ ਕੁਝ ਕੀਤਾ ਅਸੀਂ ਤੇ ਅੱਠ ਸਾਲ ਦੇ ਵਿੱਚ ਆ ਕੇ ਅਸੀਂ ਅੱਜ ਰੱਬ ਦਾ, ਆਪਣੇ ਪਰਵਰਦਿਗਾਰ ਦਾ ਬਹੁਤ ਸ਼ੁਕਰ ਅਦਾ ਕਰਦੇ ਹਾਂ ਕਿ ਜਿਹੜਾ ਮੁਸਲਮਾਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮਾਨਯੋਗ ਜ਼ਿਲ੍ਹਾ ਸੈਸ਼ਨ ਜੱਜ malerkotla ਨੇ ਆਪਣਾ ਫੈਸਲਾ ਕੱਲ੍ਹ ਐਮਐਲਏ nareshyadav ਨੂੰ ਸੁਣਾ ਕੇ ਦੋ ਸਾਲ ਦੀ ਸਜ਼ਾ ਤੇ ਗਿਆਰਾਂ ਹਜ਼ਾਰ ਰੁਪਏ ਜੁਰਮਾਨਾ ਕੀਤਾ। ਇਹ ਜਿਸ ਵਕਤ ਇਹ ਬੇਅਦਬੀਆਂ ਹੋਈਆਂ ਉਸ ਟਾਈਮ ਸ਼ਿਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤਾਂ ਬਹੁਤ ਲੋਕ ਕਹਿੰਦੇ ਸੀ ਕਿ ਸ਼ਿਰੋਮਣੀ ਅਕਾਲੀ ਦਲ ਨੇ ਬੇਅਦਬੀਆਂ ਕਰਾਈਆਂ, ਕਦੇ ਬਰਗਾੜੀ ਕਾਂਡ, ਕਦੇ ਕੁਰਾਨ ਸ਼ਰੀਫ ਦੀ ਬੇਅਦਬੀ।
ਜੀ,
ਲੇਕਿਨ ਕੋਈ ਵੀ ਦੇਖੋ ਸਿਆਸੀ ਪਾਰਟੀ ਹੈ, ਜਿਹੜੀ ਸ਼ਿਰੋਮਣੀ ਅਕਾਲੀ ਦਲ ਹੈ ਉਹ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ। ਮਤਲਬ ਆਪਣੇ ਪੰਜਾਬ ਦੇ ਅੰਦਰ ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਰਹੀਆਂ, ਕਿਸੇ ਵੀ ਸਿਆਸੀ ਪਾਰਟੀ ਨੇ ਕਦੇ ਇਸ ਤਰ੍ਹਾਂ ਦੀ ਗੰਦੀ ਘਿਨਾਉਣੀ ਰਾਜਨੀਤੀ ਨਹੀਂ ਕੀਤੀ ਜੋ ਆਮ ਆਦਮੀ ਪਾਰਟੀ ਨੇ ਸਾਡੇ ਪੰਜਾਬ ਦੇ ਅੰਦਰ ਆ ਕੇ ਕੀਤੀ ਹੈ। ਬੇਅਦਬੀਆਂ ਦਾ ਕਾਂਡ ਹੈ ਜਿਹੜਾ ਆਮ ਆਦਮੀ ਪਾਰਟੀ ਦੀ, ਮਤਲਬ ਆਮ ਆਦਮੀ ਪਾਰਟੀ ਤੋਂ ਬਾਅਦ ਹੀ ਪੰਜਾਬ ਅੰਦਰ ਬੇਅਦਬੀਆਂ ਦਾ ਜਿਹੜਾ ਸਿਲਸਿਲਾ ਇਹ ਇਹ ਸ਼ੁਰੂ ਹੋਇਆ।
ਚੌਹਾਨ ਸਾਹਿਬ, ਮੈਂ ਇੱਕ ਗੱਲ ਕਹੂੰਗਾ ਕਿ ਤੁਸੀਂ ਇਸ ਕੇਸ ਦੀ ਪੈ- ਪੈਰਵਾਈ ਵੀ ਕੀਤੀ ਹੈ। ਬਤੌਰ ਮੁਸਲਮਾਨ ਤੁਸੀਂ ਸ਼੍ਰੋਮਣੀ ਅਕਾਲੀ ਦਲ ਅ, ਬਾਦਲ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਔਰ ਆਪਾਂ ਗੱਲ ਕਰੀਏ ਤੇ ਤੁਹਾਡੀ ਆਪਣੀ ਪਰਸਨਲ ਇੱਕ ਜ਼ਾਤੀ ਜਿਹੜੀ ਇੱਕ ਫੀਲਿੰਗ ਹੁੰਦੀ ਹੈ ਬਤੌਰ ਮਤਲਬ ਇੱਕ ਮੁਸਲਮਾਨ, ਉਹ ਕੀ ਹੈ?
ਸਾਡੀ ਅਸੀਂ ਆਪਣੀ ਫੀਲਿੰਗ ਨੂੰ ਦੇਖ ਕੇ ਹੀ ਇਸ ਕੇਸ ਦੀ ਪੈਰਵਾਈ ਕੀਤੀ ਹੈ, ਨਾ ਕਿ ਅਸੀਂ ਕਿਸੇ ਸਿਆਸੀ ਪਾਰਟੀ ਦੀ ਮਤਲਬ ਅੱਗੇ ਰੱਖ ਕੇ ਜਾਂ ਕੀਤੀ ਹੋਵੇ ਨਾ। ਅਸੀਂ ਸਾਡੇ ਸਾਰੇ ਮੁਸਲਮਾਨ ਭਰਾਵਾਂ ਦੀ, ਸਾਰੇ ਧਰਮਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ, ਜਿਹੜੇ ਲੋਕ ਇਹ ਕਹਿੰਦੇ ਆ ਕਿ ਕਿਸੇ ਵੀ ਧਾਰਮਿਕ ਦੀ ਗ੍ਰੰਥ ਦੀ ਮਤਲਬ ਬੇਅਦਬੀ ਹੁੰਦੀ ਹੈ, ਉਹ ਕੋਈ ਵੀ ਇਨਸਾਨ ਹੈ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ, ਉਹਦੇ ਕੜੀ ਤੋਂ ਕੜੀ ਸਖਤ ਸਜ਼ਾ ਦੇਣੀ ਚਾਹੀਦੀ ਹੈ। ਅਸੀਂ ਇਸ ਦੇ ਵਿੱਚ ਮਾਮੂ ਸਾਹਿਬ, ਮੈਂ ਤੁਹਾਨੂੰ ਦੱਸ ਦਵਾਂ, ਅਸੀਂ ਹਾਈ ਕੋਰਟ ਵੀ ਜਾਵਾਂਗੇ ਇਹਦੀ ਅਪੀਲ ਦੇ ਵਿੱਚ। ਇਹ ਜਿਹੜੀ ਸਜ਼ਾ ਹੈ, ਇਹਨੂੰ ਘੱਟ ਹੋਈ ਹੈ। ਅਸੀਂ ਤਾਂ ਇਹ ਚਾਹੁੰਦੇ ਸੀ ਵੀ ਇਹੋ ਜਿਹੇ ਇਨਸਾਨ ਨੂੰ, ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਹੋ ਜਿਹੇ ਬੰਦੇ ਨੂੰ ਜਿਹੜਾ ਇਹ ਇੱਦਾਂ ਦੀ ਘਟਨਾ ਜਿਹੜੀ ਇਹ ਮਤਲਬ ਇਹਨਾਂ ਨੇ ਕੀਤੀ ਹੈ। ਇਹ ਜਿਹੜਾ ਦੋਸ਼ੀ ਪਾਇਆ ਗਿਆ, ਮੈਂ ਤੁਹਾਨੂੰ ਦੱਸ ਦੇਵਾਂ, ਇਹਦੇ ਵਿੱਚ ਦੀਪਕ ਖਜੂਰੀਆ ਨਾਮ ਦਾ ਇੱਕ ਮੁੰਡਾ ਸੀ, ਵਿਜੇ ਕੁਮਾਰ, ਇਹ ਸੀਗੇ ਬੰਦੇ। ਇਹ ਇਹ ਬੰਦੇ ਇੱਕ ਗੱਡੀ ਚਲਾ ਰਿਹਾ ਸੀ, ਇੱਕ ਪੰਨੇ ਪਾੜ ਰਿਹਾ ਸੀ। ਉਹਨਾਂ ਨੇ ਹੀ ਨਰੇਸ਼ ਕੁਮਾਰ ਯਾਦਵ ਦਾ ਨਾਮ ਲਿੱਤਾ। ਅਸੀਂ ਕਿਸੇ ਨੇ ਕਿਸੇ ਦਾ ਬਾਈ ਨੇਮ ਤਾਂ ਕਿਸੇ ਦਾ ਨਾਮ ਲਿਖਾਇਆ ਨਹੀਂ ਸੀ। ਚੌਵੀ ਘੰਟੇ ਅੰਦਰ ਪੁਲਿਸ ਨੇ ਬੰਦੇ ਟਰੇਸ ਕਰ ਲਏ ਸੀਗੇ। ਇਹਦੇ ਵਿੱਚ ਚੌਵੀ ਘੰਟਿਆਂ ਦੇ ਅੰਦਰ ਅੰਦਰ ਆਲਮ ਸਾਹਿਬ ਦੇ ਹੁਕਮਾਂ ਤੇ ਬੰਦੇ ਟਰੇਸ ਕਰਕੇ ਪੁਲਿਸ ਦੀ ਕਸਟਡੀ 'ਚ ਦਿੱਤੇ। ਅਗਲੇ ਦਿਨ ਹੀ ਜਿਹੜਾ ਵਿਜੇ ਕੁਮਾਰ ਸੀਗਾ, ਉਹਨੇ ਨਰੇਸ਼ ਯਾਦਵ ਦਾ ਨਾਮ ਲਿਆ ਸੀ
ਜੀ
ਕਿ ਸਾਤੋਂ ਜਿਹੜੀ ਬੇਅਦਬੀ ਹੈ ਇਹ ਇਹ ਕਰਵਾਈ ਗਈ ਹੈ। ਇਸ ਦੀ ਵੀਡੀਓ ਵੀ ਮੇਰੇ ਕੋਲ ਵਿਦ ਪ੍ਰੂਫ ਹੈਗੀ ਹੈ, ਉਹਦੇ ਸਟੇਟਮੈਂਟ ਦੀ, ਵਿਜੇ ਕੁਮਾਰ ਦੀ, ਉਸ ਟਾਈਮ ਦੀ, ਅੱਠ ਸਾਲ ਪਹਿਲਾਂ ਦੀ। ਤਾਂ ਉਹ ਕਹਿੰਦਾ ਵੀ ਮੈਨੂੰ ਨੱਬੇ ਲੱਖ ਰੁਪਇਆ ਇਸ ਬੇਅਦਬੀ ਕਰਵਾਉਣ ਵਾਸਤੇ ਸਾਨੂੰ ਦਿੱਤਾ ਗਿਆ ਸੀ। ਉਹ ਨੱਬੇ ਲੱਖ ਰੁਪਏ ਦਾ ਬਕਾਇਦਾ ਉਹੀ ਪ੍ਰੂਫ ਦੇ ਉੱਤੇ ਉਸੇ ਡੇਟ ਨੂੰ, ਜਿਸ ਦਿਨ ਬੇਅਦਬੀ ਹੁੰਦੀ ਹੈ, ਉਹੀ ਡੇਟ ਨੂੰ ਉਹਦੇ ਆਪਣੇ ਨਰੇਸ਼ ਯਾਦਵ ਦੇ ਅਕਾਊਂਟ ਦੇ ਵਿੱਚੋਂ ਨੱਬੇ ਲੱਖ ਰੁਪਏ ਵਿਜੇ ਕੁਮਾਰ ਦੇ ਖਾਤੇ ਵਿੱਚ ਟ੍ਰਾਂਸਫਰ ਕੀਤਾ ਗਿਆ।
ਉਹ ਪੂਰੀ ਪਾਰਦਰਸ਼ਤਾ ਹੈ ਵੀ ਮਤਲਬ ਹੈ ਹਰ ਇੱਕ ਚੀਜ਼।
ਪੂਰੀ ਪਾਰਦਰਸ਼ਤਾ, ਔਰ ਇਹਦੇ ਬਕਾਇਦਾ ਆਰਐਸਐਸ ਨਾਲ ਇਸ ਦੇ ਪ੍ਰੂਫ ਹੈ। ਤੁਸੀਂ ਇਹਦਾ ਰਿਕਾਰਡ ਲੈਣਾ ਹੋਵੇ ਤਾਂ ਇਹਦਾ ਰਿਕਾਰਡ ਤੁਸੀਂ ਬਕੇ ਤੁਹਾਨੂੰ ਮਿਸਲ ਦੇ ਵਿੱਚੋਂ ਪੂਰੀ ਫਾਈਲ ਹੈ ਜਿਹੜੀ ਇਹਦੀ, ਉਹਦੇ ਵਿੱਚੋਂ ਮਿਲ ਸਕਦਾ ਕਿ ਉਹ ਮੋਹਨ ਭਗਵਤ ਨਾਲ ਉਹਦੀਆਂ ਫੋਟੋਆਂ, ਆਰਐਸਐਸ ਨਾਲ ਉਹਦੀਆਂ ਫੋਟੋਆਂ ਤੁਹਾਨੂੰ ਮਿਲਣਗੀਆਂ। ਅਸੀਂ ਵੀ ਦੇਖ ਕੇ ਬਹੁਤ ਹੈਰਾਨ ਹੋ ਗਏ ਸੀਗੇ ਤੇ ਵੀ ਇਦਾਂ ਦੇ ਬੰਦੇ ਵੀ ਹੋ ਸਕਦੇ ਆ ਵੀ।
ਜੋ ਵਿਚਾਰ ਲਵਾਂਗੇ, ਸਾਡੇ ਨਾਲ ਕਾਂਗਰਸ ਤੋਂ ਮਹਿਮੂਦ ਰਾਣਾ ਜੀ ਨੇ ਔਰ ਸੀਨੀਅਰ ਲੀਡਰਸ ਵੀ ਨੇ। ਆਪਾਂ ਗੱਲ ਕਰਦੇ ਹਾਂ। ਮਹਿਮੂਦ ਸਾਹਿਬ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ ਤੁਸੀਂ?
ਬਹੁਤ ਮਾੜੀ ਘਟਨਾ ਵਾਪਰੀ ਹੈ। ਜਿਸ ਦਿਨ ਦੀ ਇਹ ਪਾਰਟੀ ਪੰਜਾਬ 'ਚ ਆਈ ਹੈ, ਇਹ ਝਾੜੂ ਦੇ ਆਪਣੇ ਆਪ ਪਾਰਟੀ, ਉਸ ਦਿਨ ਤੋਂ ਬਾਅਦ ਲਗਾਤਾਰ ਇਹ ਸਾਹਮਣੇ ਆ ਰਿਹਾ। ਹੁਣ ਤਾਂ ਕਲੀਅਰ ਹੀ ਹੋ ਗਿਆ ਜੀ। ਪਹਿਲਾਂ ਕਹਿੰਦੇ ਹੁੰਦੇ ਤੇ ਇਹਨਾਂ ਨੇ ਜਾਤ ਪਾਤ ਭੜਕਾ ਕੇ, ਧਰਮਾਂ ਦੇ ਵਿੱਚ ਨਫ਼ਰਤ ਫੈਲਾ ਕੇ ਇਹਨਾਂ ਨੇ ਜੋ ਚਾਹੁੰਦੇ ਤੇ ਇਹਨਾਂ ਨੇ ਇਲਜ਼ਾਮ ਲਾ ਕੇ ਦੂਜੀਆਂ ਪਾਰਟੀਆਂ ਦੇ ਉੱਪਰ। ਹੁਣ ਉਹਨਾਂ ਨੇ ਸਾਫ਼ ਜ਼ਾਹਰ ਹੋ ਗਿਆ, ਜਿਹੜਾ ਜੱਜ ਸਾਹਿਬ ਨੇ ਇਤਿਹਾਸਿਕ ਫੈਸਲਾ ਸੁਣਾਇਆ, ਬੇਖੌਫ ਹੋ ਕੇ ਸੁਣਾਇਆ, ਕਿਸੇ ਵੀ ਦਬਾਅ ਦੇ ਹੇਠ ਨਹੀਂ। ਤੇ ਅਸੀਂ ਇਹਦੀ ਉਹ ਜੱਜ ਸਾਹਿਬ ਦੀ ਬਹੁਤ ਜ਼ਿਆਦਾ ਇਹਦੀ ਸ਼ਲਾਘਾ ਕਰਦੇ ਹਾਂ ਵੀ ਉਹਨਾਂ ਨੇ ਇਹ ਜਿਹੜਾ ਇਤਿਹਾਸਿਕ ਸੁਣਾਇਆ ਵੀ ਆਉਣ ਵਾਲੇ ਬੰਦਿਆਂ ਨੂੰ ਇਹ ਜਿਹੜੀ ਸਜ਼ਾ ਘੱਟ ਹੈ, ਵੈ ਵੱਧ ਹੋਣੀ ਚਾਹੀਦੀ ਹੈ ਫਾਂਸੀ ਦੀ। ਜਿਵੇਂ ਐਸ ਪੀ ਸਾਹਿਬ ਨੇ ਕਿਹਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਉਹ ਅੱਗੇ ਨੂੰ ਕੋਈ ਇਸ ਤਰ੍ਹਾਂ ਕਿਸੇ ਵੀ ਧਰਮ ਦੇ ਉੱਪਰ ਇਹ ਕਰਨ ਕੋਈ ਚੀ- ਕਰੂਗਾ ਨਹੀਂ ਇਹ।
ਠੀਕ ਹੈ ਜੀ, ਧੰਨਵਾਦ ਜੀ। ਆਪਾਂ ਅ, ਗੱਲ ਕਰ ਰਹੇ ਸੀ ਮਹਿਮੂਦ ਸਾਹਿਬ ਦੇ ਨਾਲ, ਮਹਿਮੂਦ ਰਾਣਾ ਜੀ, ਜੋ ਅ, ਸਾਡੇ ਨਾਲ ਹੁਣ ਸੀਪੀਆਈਐਮ ਤੋਂ ਅਬਦੁਲ ਸਤਾਰ ਕਾਮਰੇਡ ਸਾਹਿਬ ਸਾਡੇ ਨਾਲ। ਸਤਾਰ ਸਾਹਿਬ ਨੂੰ ਵੀ ਪੁੱਛਦੇ ਹਾਂ ਕਿ ਇਸ ਮੁੱਦੇ ਤੇ ਕੀ ਕਹਿਣਾ ਕੀ ਕਹਿਣਾ ਚਾਹੋਗੇ ਤੁਸੀਂ ਸਤਾਰ ਸਾਹਿਬ?
ਜੋ ਆਮ ਆਦਮੀ ਪਾਰਟੀ ਦੇ ਨਰੇਸ਼ ਯਾਦਵ ਐਮਐਲਏ ਨੇ ਪਿਛਲੇ ਸਮੇਂ ਦੇ ਵਿੱਚ ਸਾਡੇ ਗਾਹਾਂ ਪੈਸੇ ਦੇ ਕੇ ਇਹਨਾਂ ਨੇ ਬੰਦੇ ਤੋਂ ਕੁਰਾਨ ਸ਼ਰੀਫ ਦੀ ਬੇਅਦਬੀ ਕਰਾਈ ਤੀ। ਇਹ ਅਸੀਂ ਜਦ ਵੀ ਕੀ ਕਹਿੰਦੇ ਨੇ ਲੋਕਾਂ ਨੂੰ ਇਹ ਗੱਲ ਕਹੀ ਤੀ ਵੀ ਜਿਹੜੀ ਇਹ ਝਾੜੂ ਵਾਲੀ ਆਮ ਆਦਮੀ ਪਾਰਟੀ ਆ, ਵੀ ਇਹ ਬੀਜੇਪੀ ਆਰਐਸਐਸ ਦੀ ਬੀ ਟੀਮ ਆ। ਪਹਿਲਾਂ ਤਾਂ ਅਸੀਂ ਮਲੇਰਕੋਟਲੇ ਸੈਸ਼ਨ ਜੱਜ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨੂੰ ਦੋਸ਼ੀ ਕਰਾਰ ਦੇ ਕੇ ਦੋ ਸਾਲ ਦੀ ਸਜ਼ਾ ਦਿੱਤੀ ਆ। ਪਰ ਅੱਗੇ ਅਸੀਂ ਹਾਈ ਕੋਰਟ ਤੋਂ ਵੀ ਸਾਰੇ ਮੰਗ ਕਰਾਂਗੇ ਵੀ ਇਹ ਜਿਹੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਤੇ ਇੱਕ ਚੀਜ਼ ਬਹੁਤ ਵੱਡੀ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਦੀ ਆ ਕਿ ਅੱਜ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜਾਂ ਸਾਡੇ ਖਾਸ ਮਲੇਰਕੋਟਲੇ ਦੇ ਐਮਐਲਏ ਜਮੀਲੁਰ ਰਹਿਮਾਨ, ਇਹ ਸਾਰੇ ਚੁੱਪ ਬੈਠੇ ਨੇ ਵੀ ਇਸ ਗੱਲ ਤੇ ਅੱਜ ਇਹ ਕਿਉਂ ਨਹੀਂ ਬੋਲਦੇ ਕਿ ਉਹ ਕੋਰਟ ਦੇ ਵਿੱਚੋਂ ਸਾਰਾ ਦੋਸ਼ ਤੈਅ ਹੋ ਚੁੱਕਿਆ ਉਸ ਦੇ ਉੱਪਰ। ਅੱਜ ਇਹ ਇਹ ਗੱਲਾਂ ਨੂੰ ਸਾਰੇ ਢਕੀ ਬੈਠੇ ਨੇ, ਇਸ ਮੁੱਦੇ ਦੇ ਉੱਪਰ ਇਹ ਬੋਲਣ ਨੂੰ ਤਿਆਰ ਨਹੀਂ। ਪਰ ਸਾਡੇ ਲੋਕਾਂ ਨੂੰ ਇਸ ਚੀਜ਼ ਦੇ ਉੱਪਰ ਧਿਆਨ ਦੇਣਾ ਪੈਣਾਗਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੀ ਇਹ ਜਿਹੜੀ ਪਾਰਟੀ ਆ, ਇਹਦਾ ਪਾਰਟੀ ਦਾ ਬਾਈਕਾਟ ਕਰਨ। ਤੇ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਐਮਐਲਏ ਨੇ, ਇਹਨਾਂ ਨੂੰ ਤੁਰੰਤ ਉਹ ਐਮਐਲਏ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰਨਾ ਚਾਹੀਦਾ ਗਾ ਇਹਨਾਂ ਨੂੰ। ਇਹ ਜਿਹੜਾ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਵੀ ਕਾਫੀ ਲੰਬੇ ਸਮੇਂ ਤੋਂ ਇਸ ਪਾਰਟੀ ਨੇ, ਇਹਨਾਂ ਦੇ ਦਿੱਲੀ ਦੇ ਆਕਾ ਨੇ ਸਾਡੇ ਜਿਹੜੇ ਲੋਕਾਂ ਦਾ ਇੱਕ ਅਦਾਰਾ ਵਕਫ ਬੋਰਡ ਆ, ਉਹ ਵਕਫ ਬੋਰਡ ਨੂੰ ਵੀ ਇੱਕ ਸੀਮਤ ਕਰਕੇ ਰੱਖਿਆ ਪਿਆ, ਉਹਦਾ ਹਜੇ ਤੱਕ ਚੇਅਰਮੈਨ ਨਹੀਂ ਲਾਉਂਦੇ, ਕਿਉਂ ਇਹਨਾਂ ਦੀ ਮਨਸਾ ਘੱਟ ਗਿਣਤੀਆਂ ਦੇ ਪ੍ਰਤੀ ਬਹੁਤ ਨਫ਼ਰਤ ਲਾਇਕ ਮਨਸਾ ਇਹਨਾਂ ਦੀ ਜਿਹੜੀ ਇਹ, ਇਸ ਕਰਕੇ ਉਹ ਤੇ ਵੀ ਹਜੇ ਵੱਡੇ ਵੱਡੇ ਉਦਯੋਗਪਤੀਆਂ ਨੂੰ ਇਹ ਪਾਰਟੀ 'ਚ ਜੁਆਇਨਿੰਗ ਤਾਂ ਕਰਾਉਂਦੇ ਨੇ, ਪਰ ਜਦ ਮੁਸਲਮਾਨਾਂ ਦੇ ਹੱਕ ਦੀ ਗੱਲ ਆਉਂਦੀ ਆ, ਉਦੋਂ ਫਿਰ ਇਹ ਲੋਕਾਂ ਨਾਲ ਨਫ਼ਰਤ ਕਰਦੇ ਨੇ, ਉਹਨਾਂ ਨੂੰ ਬਣਦੇ ਜਿਹੜੇ ਹੱਕ ਨੇ ਉਹ ਨਹੀਂ ਦੇ ਰਹੇ।
ਠੀਕ ਹੈ, ਅ, ਸਤਾਰ ਸਾਹਿਬ ਨੇ ਆਪਣੀ ਫੀਲਿੰਗ ਰੱਖੀ ਹੈ, ਆਪਣੀ ਗੱਲਬਾਤ ਇਸ ਮੁੱਦੇ ਦੇ ਉੱਪਰ ਰੱਖੀ ਹੈ। ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਅ, ਘੱਟ ਗਿਣਤੀਆਂ ਦੇ ਹੱਕ ਹੈ, ਹੱਕ ਨਹੀਂ ਦਿੱਤੇ। ਔਰ ਜਿਸ ਤਰ੍ਹਾਂ ਆਪਾਂ ਨੇ ਦੇਖਿਆ ਕਿ ਹੁਣ ਐਮਐਲਏ ਜੋ ਅ, ਆਮ ਆਦਮੀ ਪਾਰਟੀ ਦਾ ਐਮਐਲਏ ਸੀਗਾ, ਉਹਦੇ ਉੱਪਰ ਦੋਸ਼ ਤੈਅ ਹੋਏ, ਸਜ਼ਾ ਲੱਗੀ ਤੇ ਉਸ ਤੋਂ ਬਾਅਦ ਅੱਗੇ ਸ਼ਫੀਕ ਸਾਹਿਬ ਦੇ ਅਨੁਸਾਰ ਔਰ ਸਤਾਰ ਸਾਹਿਬ ਦੇ ਅਨੁਸਾਰ ਇਹ ਕਹਿੰਦੇ ਸਜ਼ਾ ਘੱਟ ਹੈ, ਸਜ਼ਾ ਹੋਰ ਵਧਣੀ ਚਾਹੀਦੀ ਹੈ। ਉਹਦੇ ਵਾਸਤੇ ਜੋ ਵੀ ਹੈ ਬਚਾਓ ਪੱਖ ਆਪਣਾ ਪੱਖ ਰੱਖੂਗਾ, ਜੋ ਇਹਨਾਂ ਦਾ ਹੈ ਇਹ ਆਪਣਾ ਪੱਖ ਰੱਖਣਗੇ, ਕਿਉਂਕਿ ਇਹ ਕੰਪਲੇਨੈਂਟ ਵੀ ਹਨ ਸ਼ਫੀਕ ਸਾਹਿਬ। ਔਰ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਅ, ਫਾਰੂਕ ਸਾਹਿਬ ਬਿਨ ਆਪਾਂ ਗੱਲ ਕਰਾਂਗੇ ਫਾਰੂਕ ਸਾਹਿਬ ਦੇ ਨਾਲ ਕਿ ਉਹ ਕੀ ਸੋਚਦੇ ਨੇ ਇਸ ਮੁੱਦੇ ਦੇ ਉੱਪਰ। ਇਹ ਬੜਾ ਸੈਂਸਿਟਿਵ ਮੁੱਦਾ ਹੈ। ਬਤੌਰ ਮੁਸਲਮਾਨ ਔਰ ਬਤੌਰ ਇੱਕ ਡੈਜ਼ਿਗਨੇਟਿਡ ਪਰਸਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਮਾਮੂਨ ਜੀ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਆਪਣੀ ਸਟੂਡੀਓ ਵਿੱਚ ਬੁਲਾ ਕੇ, ਆਪਣੇ ਚੈਨਲ 'ਤੇ ਬੁਲਾ ਕੇ ਸਾਨੂੰ ਇੱਕ ਜਿਹੜਾ ਬਹੁਤ ਸੈਂਸਟਿਵ ਮੁੱਦਾ ਹੈ ਕਿ ਇੱਕ ਮੁਸਲਮਾਨਾਂ ਦੀ ਇੱਕ ਧਾਰਮਿਕ ਭਾਵਨਾਵਾਂ ਜਿਹੜੀਆਂ ਭੜਕਾਈਆਂ ਗਈਆਂ ਸੀਗੀਆਂ। ਦੇਖੋ, ਗ੍ਰੰਥ ਜਿਹੜਾ ਮਰਜ਼ੀ ਹੈ, ਚਾਹੇ ਉਹ ਗੀਤਾ ਹੈ, ਚਾਹੇ ਕੁਰਾਨ ਹੈ, ਚਾਹੇ ਗ੍ਰੰਥ ਸਾਹਿਬ ਹੈ, ਜਦੋਂ ਉਹਦੀ ਬੇਅਦਬੀ ਹੁੰਦੀ ਹੈ ਤਾਂ ਇਸ ਤਰ੍ਹਾਂ ਲਾ ਲਓ ਵੀ ਜਿੱਦਾਂ ਘਰ ਦੇ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਉੱਦਾਂ ਆਪਾਂ ਨੂੰ ਅਫਸੋਸ ਹੋ ਜਾਂਦਾ, ਉਸੇ ਚੀਜ਼ਾਂ ਦੇ ਸੇਮ ਇਹੀ ਚੀਜ਼ ਹੈ ਵੀ ਆਪਾਂ ਨੂੰ, ਕਿਉਂਕਿ ਇਹਦੇ ਉੱਪਰ ਆਪਾਂ ਸੇਧ ਲੈ ਕੇ ਚੱਲਦੇ ਹਾਂ। ਔਰ ਸਾਨੂੰ ਇਸ ਚੀਜ਼ ਦਾ ਅਫਸੋਸ ਹੈ ਵੀ ਸਾਡੇ ਕੁਰਾਨ ਸ਼ਰੀਫ ਦੀ ਜਿਹੜੀ ਬੇਅਦਬੀ ਹੈ ਉਹ ਹੋਈ। ਲੇਕਿਨ ਅੱਜ ਮੈਂ ਇੱਕ ਚੀਜ਼ ਦੇਖਣਾ ਚਾਹੁੰਦਾ ਵੀ ਅੱਜ ਦੋ ਦਿਨ ਹੋ ਗਏ ਸਜ਼ਾ ਸੁਣਾਈ ਦੇ ਬਾਵਜੂਦ ਜਿਹੜੇ ਚੌਧਰ ਦੇ ਭੁੱਖੇ ਨੇ, ਜਿਹੜੇ ਅੱਜ ਆਪਣੇ ਸਾਡੇ ਉਲਮਾ ਇਕਰਾਮ ਨੇ, ਮੈਂ ਸਿੱਧੀ ਗੱਲ ਕਹੂੰਗਾ, ਜਿਹੜੇ ਸਾਡੇ ਉਲਮਾ ਇਕਰਾਮ ਨੇ ਅੱਜ ਚੇਅਰਮੈਨੀਆਂ ਲਈ ਬੈਠੇ ਨੇ, ਉਹਨਾਂ ਦਾ ਇੱਕ ਵੀ ਬਿਆਨ ਨਹੀਂ ਆਇਆ ਇਸ ਮੁੱਦੇ ਦੇ ਉੱਪਰ ਵੀ ਅੱਜ ਪੰਜਾਬ ਦੇ ਵਿੱਚ ਵੀ ਪੰਜ malerkotla ਵਿੱਚ ਜਿਹੜੀ ਬੇਅਦਬੀ ਹੋਈ ਸੀਗੀ ਉਹਦਾ ਦੋਸ਼ੀ ਹੈ ਜਿਹੜਾ ਆਪ ਆਮ ਆਦਮੀ ਪਾਰਟੀ ਦਾ ਐਮ ਐਲ ਏ ਹੈ, ਲੇਕਿਨ ਉਹਦੇ ਉੱਪਰ ਸਾਡੇ ਜਿਹੜੇ ਇੱਥੇ ਤ ਤਨਜ਼ੀਮਾਂ ਚਲਾਉਂਦੇ ਨੇ, ਧਾਰਮਿਕ ਤਨਜ਼ੀਮਾਂ ਚਲਾਉਂਦੇ ਨੇ, ਠੀਕ ਹੈ, ਜਾਂ ਐਨ ਜੀ ਓ ਚਲਾਉਂਦੇ ਨੇ ਜਾਂ ਉਲਮਾ ਇਕਰਾਮ ਨੇ, ਲੇਕਿਨ ਉਹਨਾਂ ਦਾ ਕੋਈ ਬਿਆਨ ਨਹੀਂ ਹੈਗਾ ਇਸ ਮੁੱਦੇ ਉੱਪਰ, ਜਿਹੜਾ ਕਿ ਸਾਡੇ ਮੁਸਲਮਾਨ ਕੌਮ ਲਈ ਬਹੁਤ ਸ਼ਰਮਨਾਕ ਹੈ। ਸਾਡੇ ਲਈ ਇੱਕ ਬਹੁਤ ਅਫਸੋਸ ਦਾ ਦਿਨ ਹੈ ਵੀ ਸਾਡੇ ਜਿਹੜੇ ਉਲਮਾ ਇਕਰਾਮ ਨੇ ਇਹਦੇ ਉੱਪਰ ਕੁਛ ਨਹੀਂ ਬੋਲ ਰਹੇ, ਕਿਉਂਕਿ ਸਾਰੇ ਜਿਹੜੇ ਹੈਗੇ ਚੌਧਰ ਵਾਸਤੇ ਭੁੱਖੇ ਨੇ, ਸਿਰਫ ਸਿਆਸਤ ਵਾਸਤੇ ਨੇ। ਉਹਨਾਂ ਨੂੰ ਸਿਆਸਤ ਚਾਹੀਦੀ ਹੈ, ਉਹਨਾਂ ਨੂੰ ਸਾਡੇ ਧਾਰਮਿਕ, ਸਾਡੇ ਧਰਮਾਂ ਵਾਸਤੇ, ਸਾਡੇ ਕਿਸੇ ਵਾਸਤੇ ਕੋਈ ਉਹ ਨਹੀਂ ਹੈਗਾ। ਸਾਨੂੰ ਲੋਕਾਂ ਨੂੰ ਚਾਹੀਦਾ ਵੀ ਇਸ ਤਰ੍ਹਾਂ ਦੇ ਐਮ ਐਲ ਏ ਨੂੰ ਔਰ ਇਸ ਤਰ੍ਹਾਂ ਦੀਆਂ ਪਾਰਟੀਆਂ ਨੂੰ ਜਿਹੜਾ ਉਹ ਆਪਾਂ ਮੂੰਹ ਨਾ ਲਾਈਏ। ਇਹਨਾਂ ਨੂੰ ਆਪਾਂ ਮੂੰਹ ਲਾ ਕੇ ਅਗਰ ਆਪਾਂ ਜਿਹੜਾ ਸਾਡੇ ਸਾਡੇ ਤਾਂ ਇਹੀ ਗੁਜ਼ਾਰਿਸ਼ ਹੈ ਵੀ ਸਾਡੇ ਇੱਥੇ ਜਿਹੜੇ ਐਮ ਐਲ ਏ ਸਾਹਿਬ ਨੇ ਜਮੀਲੁਰ ਰਹਿਮਾਨ ਸਾਹਿਬ, ਉਹਨਾਂ ਨੂੰ ਵੀ ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਉਹ ਇਸ ਪਾਰਟੀ ਤੋਂ ਅਸਤੀਫਾ ਦੇ ਕੇ ਆਪਣੇ ਐਮ ਐਲ ਏ ਦੇ ਪਦ ਤੋਂ, ਅਗਰ ਲੋਕਾਂ ਦੇ ਸੱਚੀ ਸੱਚੀ ਮੁੱਚੀ ਉਹਨਾਂ ਨੂੰ ਮੁਸਲਮਾਨਾਂ ਦੀ ਕਦਰ ਹੈਗੀ ਹੈ, ਮੁਸਲਮਾਨਾਂ ਦੇ ਇਸ 'ਚ ਜੋ ਮੁਸਲਮਾਨਾਂ ਨਾਲ ਹੋਇਆ ਉਹਦੇ ਪਰ ਅਫਸੋਸ ਹੈ, ਤਾਂ ਆਪਣਾ ਐਮ ਐਲ ਏ ਦਾ ਅਸਤੀਫਾ ਦੇ ਕੇ ਉਹਨਾਂ ਨੂੰ ਵੀ ਮੁਸਲਮਾਨਾਂ ਦੇ ਨਾਲ ਖੜ੍ਹਨਾ ਚਾਹੀਦਾ ਔਰ ਇਸ ਪਾਰਟੀ ਦਾ ਖਹਿੜਾ ਛੱਡਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਜੀ। ਅ, ਫਾਰੂਕ ਸਾਹਿਬ ਨੇ ਵੀ ਆਪਣੀ ਗੱਲ ਰੱਖੀ ਹੈ ਔਰ ਇਸ ਮੁੱਦੇ ਨੂੰ ਲੈ ਕੇ ਜਿਸ ਤਰ੍ਹਾਂ ਸਾਨੇ ਦੇਖਿਆ ਹੈ, ਚਾਹੇ ਕੋਈ ਪਾਰਟੀ ਹੈ, ਚਾਹੇ ਕਾਂਗਰਸ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸੀਪੀਆਈਐਮ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਿਹੜੇ ਮੁਸਲਿਮ ਰਿਪਰੈਜ਼ੈਂਟੇਟਿਵ ਇਹਨਾਂ ਪਾਰਟੀਆਂ ਦੇ ਇੱਥੇ ਇਸ ਟਾਈਮ ਮੌਜੂਦ ਹੈ, ਸਾਰਿਆਂ ਦੀ ਫੀਲਿੰਗ ਇੱਕ ਹੈ, ਕਿਉਂਕਿ ਅ, ਇਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਆਪਣੇ ਪਾਰਟੀ ਦੇ ਇੱਕ ਵਫਾਦਾਰ ਸਿਪਾਹੀ ਹੋਣ ਤੋਂ ਪਹਿਲਾਂ ਅਸੀਂ ਆਪਣੇ ਧਰਮ ਦੇ ਵੀ ਮੰਨਣ ਵਾਲੇ ਹਾਂ, ਇੱਕ ਅ, ਮਤਲਬ ਬਤੌਰ ਮੁਸਲਮਾਨ ਵੀ, ਕਿਉਂਕਿ ਮੈਂ ਕੁਐਸਚਨ ਜਦ ਵੀ ਕੀਤਾ, ਮੈਂ ਕੁਐਸਚਨ ਨਾਲ ਇਹ ਕੀਤਾ ਕਿ ਤੁਸੀਂ ਪਾਰਟੀ ਦੇ ਵਰਕਰ ਪਲੱਸ ਮੁਸਲਮਾਨ ਹੋਣ ਦੇ ਨਾਤੇ ਇਸ ਮੁੱਦੇ ਤੇ ਕੀ ਕਹੋਗੇ? ਔਰ ਜੋ ਗੱਲਾਂ ਸੀਗੀਆਂ ਉਹ ਸੁਣ ਲਈਆਂ। ਮਾਨਯੋਗ ਅਦਾਲਤ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ ਔਰ ਦੋਸ਼ ਤੈਅ ਹੋ ਗਏ ਹੈ। ਹੁਣ ਅੱਗੇ ਕੀ ਹੁੰਦਾ ਹੈ, ਉਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਜਾਣ ਤੋਂ ਪਹਿਲਾਂ ਇੱਕ ਵਾਰ ਫੇਰ ਸ਼ਫੀਕ ਚੌਹਾਨ ਸਾਹਿਬ ਦੇ ਕੋਲ ਚੱਲਾਂਗੇ, ਕਿਉਂਕਿ ਇਹ ਕੰਪਲੇਨੈਂਟ ਵੀ ਹੈ ਇਸ ਕੇਸ ਦੇ ਵਿੱਚ। ਔਰ ਕਨਕਲੂਜਨ ਤੋਂ ਪਹਿਲਾਂ ਸ਼ਫੀਕ ਸਾਹਿਬ, ਮੈਂ ਅ, ਇੱਕ ਅ, ਤੁਸੀਂ ਇਸ ਮੁੱਦੇ ਦੇ ਉੱਪਰ malerkotla ਦੇ ਮੁਸਲਮਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਮਲੇਰਕੋਟਲੇ ਦੇ ਮੁਸਲਮਾਨਾਂ ਨੂੰ ਇਹ ਕਹਿਣਾ ਚਾਹੂੰਗਾ ਸਾਰਿਆਂ ਨੂੰ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਚੱਲੋ, ਕਿਉਂਕਿ ਇਹ ਮੇਰਾ ਇਕੱਲੇ ਦਾ ਮਸਲਾ ਨਹੀਂ ਹੈਗਾ, ਇਹ ਸਾਰੇ ਦੁਨੀਆ ਦੇ ਪੂਰੇ ਮੁਸਲਮਾਨਾਂ ਦਾ, ਹਰ ਕੌਮ ਦਾ ਮਸਲਾ ਹੈ। ਕਿਉਂਕਿ ਅੱਜ ਮੁਸਲਮਾਨਾਂ ਦੀ ਹੋਈ ਹੈ, ਕੱਲ੍ਹ ਨੂੰ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੋ ਸਕਦੀ ਹੈ। ਮੈਂ ਇਕੱਲੇ ਮੁਸਲਮਾਨਾਂ ਨੂੰ, ਮੈਂ ਹਿੰਦੂ, ਮੁਸਲਮਾਨ, ਸਿੱਖ, ਸਮ- ਸਾਰੇ ਧਰਮਾਂ ਦੇ ਲੋਕਾਂ ਨੂੰ ਕਹਿਣਾ ਕਿ ਆਪਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਬੇਅਦਬੀਆਂ ਕਰਦੇ ਨੇ, ਉਹਨਾਂ ਦੇ ਖਿਲਾਫ ਸਾਨੂੰ ਤਕੜੇ ਹੋ ਕੇ ਜੰਗ ਲੜਨ ਦੀ ਜ਼ਰੂਰਤ ਹੈ ਔਰ ਇਨਸ਼ਾਅੱਲਾ ਅਸੀਂ ਸਾਰੇ ਇਕੱਠੇ ਹੋ ਕੇ ਜੰਗ ਲੜਾਂਗੇ ਔਰ ਇਹਨੂੰ ਨਰੇਸ਼ ਯਾਦਵ ਨੂੰ ਇਸ ਤੋਂ ਵੀ ਜ਼ਿਆਦਾ ਕੜੀ ਤੋਂ ਕੜੀ ਸਖਤ ਸਜ਼ਾ ਦਵਾਵਾਂਗੇ। ਅਸੀਂ ਇੰਤਜ਼ਾਰ ਕਰ ਰਹੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਉਹਦਾ ਇਸ ਮੁੱਦੇ ਤੇ ਕੀ ਪ੍ਰਤੀਕਰਮ ਆਉਂਦਾ ਹੈ ਤੇ ਸਾਡੇ ਮਾਨਯੋਗ ਐਮਐਲਏ ਜਮੀਲੁਰ ਰਹਿਮਾਨ ਸਾਹਿਬ, ਜਿਹੜੇ ਇੱਕ ਮੁਸਲਮਾਨ ਹਨ ਐਮਐਲਏ ਹੋਣ ਤੋਂ ਪਹਿਲਾਂ, ਉਹਨਾਂ ਦਾ ਕੀ ਪ੍ਰਤੀਕਰਮ ਆਉਂਦਾ ਹੈ। ਉਸ ਤੋਂ ਬਾਅਦ ਜਿਹੜਾ ਅਗਲੀ ਰਣਨੀਤੀ ਅਗਲੀ ਉਹ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਰੇ ਅਸੀਂ ਤੈਅ ਕਰਾਂਗੇ।
Thank you ਜੀ, ਬਹੁਤ ਬਹੁਤ ਸ਼ੁਕਰੀਆ ਸਾਰੇ ਜੋ ਮਹਿਮਾਨ ਸਾਡੇ ਸਟੂਡੀਓ ਦੇ ਵਿੱਚ ਆਏ ਇਸ ਮੁੱਦੇ ਦੇ ਉੱਪਰ ਗੱਲ ਕਰਨ ਵਾਸਤੇ, ਅ, ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੂੰ। ਮੈਂ ਅ, ਚਾਹੂੰਗਾ ਕਿ ਤੁਸੀਂ ਵੀ ਕੁਝ ਕਹਿਣਾ ਚਾਹੋਗੇ ਸਰ?
ਹਾਂਜੀ, ਇੱਕ ਮੋਹਨ ਸਾਹਿਬ, ਜਿਹੜੀ ਆਮ ਆਦਮੀ ਪਾਰਟੀ ਆ, ਅਸੀਂ ਸਾਡੇ ਹਿੰਦੁਸਤਾਨ ਦੇ ਇਲੈਕਸ਼ਨ ਕਮਿਸ਼ਨ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਪਾਰਟੀ ਨੇ ਇਹੋ ਜਿਹੇ ਬੇਅਦਬੀ ਕਰਨ ਵਾਲੇ ਐਮ ਐਲ ਏ ਨੇ, ਇਹਨਾਂ ਦੀ ਪਾਰਟੀ ਦੀ ਮਾਨਤਾ ਹੀ ਰੱਦ ਹੋਣੀ ਚਾਹੀਦੀ ਆ। ਨਹੀਂ ਇਹਨਾਂ ਦੀ ਪਾਰਟੀ ਨੂੰ ਇਹਨੂੰ ਮੁੱਢ ਤੋਂ ਖਾਰਜ ਕਰ ਦੇਣਾ ਚਾਹੀਦਾ ਇਸ ਐਮ ਐਲ ਏ ਨੂੰ। ਇਹ ਤਾਂ ਇੱਦਾਂ ਦੀਆਂ ਜਿਹੜੀਆਂ ਬੇਅਦਬੀਆਂ ਨੇ ਇਹ ਤਾਂ ਰੁਕਣਗੀਆਂ, ਕਿਉਂ ਇਹ ਆਪਦੇ ਆਪ ਸਾਰੇ ਧਰਮਾਂ ਨੂੰ ਟਾਰਗੇਟ ਕਰਦੇ ਨੇ, ਜਦ ਕਿ ਸਾਰੇ ਧਰਮਾਂ ਦੇ ਜਿੰਨੇ ਗ੍ਰੰਥ ਨੇ, ਕੁਰਾਨ ਨੇ, ਕੋਈ ਵੀ ਹੋਰ ਧਰਮ ਨੇ, ਸਾਰੇ ਸਤਿਕਾਰਯੋਗ ਨੇ। ਇਲੈਕਸ਼ਨ ਕਮਿਸ਼ਨ ਤੋਂ ਵੀ ਅਸੀਂ ਮੰਗ ਕਰਦੇ ਹਾਂ ਵੀ ਇਹੋ ਜਿਹੀ ਪਾਰਟੀ ਦੀ ਮਾਨਤਾ ਹੀ ਰੱਦ ਹੋਣੀ ਚਾਹੀਦੀ ਆ ਜਿਹੜਾ ਧਰਮ ਨੂੰ ਸਾਰਿਆਂ ਦਿਆਂ ਨੂੰ ਠੇਸ ਪਹੁੰਚਾਉਂਦਾ ਹੋਵੇ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਮਹਿਮਾਨਾਂ ਦਾ ਇੱਥੇ ਸਟੂਡੀਓ ਦੇ ਵਿੱਚ ਆਉਣ ਵਾਸਤੇ, ਬਹੁਤ ਬਹੁਤ ਸ਼ੁਕਰੀਆ। ਹਰੇਕ ਬੰਦੇ ਨੇ ਹਰੇਕ ਪਾਰਟੀ ਦੇ ਆਪਣੇ ਪਲੇਟਫਾਰਮ ਤੋਂ ਜਿਹੜਾ ਹੈਗਾ ਇੱਕ ਸੰਦੇਸ਼ ਦਿੱਤਾ ਹੈ, ਇੱਕ ਗੱਲ ਕੀਤੀ ਹੈ ਔਰ ਆਪਣੇ ਵਿਚਾਰ ਰੱਖੇ ਨੇ। ਹੁਣ ਇਸ ਮੁੱਦੇ ਦੇ ਉੱਪਰ ਅੱਗੇ ਕੀ ਹੋਊਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Till then, thank you, thank you very much.